ਸਾਡੇ ਆਪਣੇ ਬੌਰੀਆਂ ਸਿੱਖਾਂ ਦੀਆਂ ਤਾਂ ਅਸੀਂ ਹੁਣ ਦੋ ਵਾਰੀ ਭਰਤੀਆਂ ਅਰਜ਼ੀਆਂ ਜੀ, ਤੇ ਦੋ ਵਾਰੀ ਅਰਜ਼ੀਆਂ ਨਹੀਂ ਆਈਆਂ ਸਾਡੇ ਤਾਂ ਬੌਰੀਆਂ ਸਿੱਖਾਂ ਦਾ ਕੋਈ ਨਹੀਂ ਵੇਂਦਾ।
ਗਰੀਬਾਂ ਕੋਲੇ, ਜਿਨ੍ਹਾਂ ਕੋਲੇ ਰਹਿਣ ਲਈ ਥਾਂ ਨਹੀਂ, ਉਹਨਾਂ ਨੂੰ ਨਾ ਵਾਲਾ ਤਾਂ ਚਲੋ ਢਾਈ ਢਾਈ ਮੰਡਲੇ ਹੀ ਦਿੱਤਾ ਜਾਵੇ। ਜੇ ਪੰਜ ਨਹੀਂ ਮੰਡਲੇ ਦੇ ਸਕਦੀ ਸਰਕਾਰ, ਉਹਨਾਂ ਨੂੰ ਢਾਈ ਢਾਈ ਮੰਡਲੇ ਹੀ ਦਿੱਤਾ ਜਾਵੇ।
ਨਾ ਜੀ, ਸਾਨੂੰ ਨਹੀਂ ਚੰਗੀ ਲੱਗਦੀ ਨਾ। ਅਸੀਂ ਰੋਟੀ ਤਾਂ ਮਸਾਂ ਪੱਕਦੀ ਹੁੰਦੀ ਆ ਘਰਾਂ 'ਚ ਪੁੱਤ, ਤੈਨੂੰ ਪਤਾ ਹੀ ਆ ਹੈ। ਤੇ ਜਵਾਕ ਆਪਦਾ ਕੰਮ ਮਸਾਂ ਕਰਦੇ, ਜਿੰਨੀ ਖੰਦ ਕਰਦੇ ਉਨੀ ਖਾਂਦੇ ਆ। ਉਹ ਨਸ਼ੇ ਪੱਤੇ ਖਾ ਖਾ ਮੁੱਕੀ ਜਾਂਦੇ ਆ। ਵਧਿਆ ਨਸ਼ਾ, ਸਰਕਾਰ ਨੇ ਆਪ ਚਲਾਇਆ ਹਾਂ।
ਅੱਛਾ, ਤੁਹਾਡੇ ਪਿੰਡ ਕਿੰਨਾ ਕੁ?
ਸਾਡੇ ਪਿੰਡ ਬਹੁਤ ਆ। ਸਾਡੇ ਪਿੰਡ ਤਾਂ ਬਸ ਐਵੇਂ ਵਿਕਦਾ ਵੀ ਜਾਨੀ ਸੌਦਾ ਜਿਵੇਂ ਵਿਕਦਾ।
ਇਸ ਟਾਈਮ ਅਸੀਂ ਡੀਸੀ ਦਫ਼ਤਰ ਮੋਗੇ ਖੜੇ ਹੋਏ ਆ ਤੇ ਇੱਥੇ ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨ ਦੇ ਸਾਂਝੇ ਮੋਰਚੇ ਵੱਲੋਂ ਆ ਜਿਹੜਾ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਇਸ ਧਰਨੇ ਪ੍ਰਦਰਸ਼ਨ ਦੇ ਦੌਰਾਨ ਆ ਜਿਹੜਾ ਵੱਡੀ ਗਿਣਤੀ ਦੇ ਵਿੱਚ ਔਰਤ ਬੀਬੀਆਂ ਵੀ ਆ ਜਿਹੜੀਆਂ ਉਹਨਾਂ ਨੇ ਸ਼ਮੂਲੀਅਤ ਕੀਤੀ ਆ। ਕੀ ਕੀ ਮੰਗਾਂ ਨੂੰ ਲੈ ਕੇ ਜਿਹੜਾ ਇਹ ਮਜ਼ਦੂਰ ਆ ਜਿਹੜੇ ਇੱਥੇ ਪਹੁੰਚੇ ਹੈਗੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਬੀਬੀਆਂ ਮੌਜੂਦ ਨੇ। ਅਹ ਸਤਿ ਸ਼੍ਰੀ ਅਕਾਲ ਬੀਬੀ, ਕਿਹੜਾ ਪਿੰਡ ਆ ਤੁਹਾਡਾ?
ਕਾਲੇ ਕੇ।
ਅੱਛਾ ਬੀਬੀ, ਕੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਇੱਥੇ ਪਹੁੰਚੇ ਹੋ ਤੁਸੀਂ?
ਅਸੀਂ ਪਹੁੰਚੇ ਆ ਵੀ ਸਾਨੂੰ ਸਾਲ ਦਾ ਕੰਮ ਚਾਹੀਦਾ ਤੇ ਸੱਤ ਸੌ ਰੁਪਈਆ ਦਿਹਾੜੀ ਚਾਹੀਦੀ ਆ।
ਨਹੀਂ, ਹੁਣ ਮਿਲਦਾ ਨਹੀਂ ਸਾਲ ਦਾ ਕੰਮ?
ਨਹੀਂ, ਸਾਨੂੰ ਮਿਲਦਾ ਨਹੀਂ।
ਹੁਣ ਕਿੰਨੇ ਚਿਰ ਦਾ ਮਿਲਦਾ?
ਹੁਣ ਤਾਂ ਸਾਨੂੰ ਚੌਂ ਦਿਨਾਂ ਦਾ ਮਿਲ ਗਿਆ, ਕਦੇ ਕੋਈ ਚਾਰ ਦਿਨ ਲਾ ਦੇ, ਚਾਰ ਚਾਰ ਪੰਜ ਦਿਨ ਲਾ ਦੇ, ਮਿਲਦਾ ਹੀ ਨਹੀਂ, ਕੰਮ ਹੀ ਨਹੀਂ ਮਿਲਦਾ ਪੂਰਾ ਸਾਨੂੰ।
ਅੱਛਾ ਬੀਬੀ, ਤੁਹਾਨੂੰ ਪਤਾ ਹੈਗਾ ਵੀ ਮੋਦੀ ਸਰਕਾਰ ਨੇ ਨਰੇਗਾ ਤਾਂ ਬਦਲਤੀ?
ਹਾਂ ਬੇਟੇ, ਪਤਾ ਹੈ ਸਾਨੂੰ ਵੀ ਬਦਲੀ ਹੈ ਸਰਕਾਰ ਨੇ। ਸਾਡੇ ਇੱਕ ਪਾਰਟੀ ਦਾ ਕੰਮ ਚੱਲਦਾ ਥੋੜਾ ਥੋੜਾ ਤੇ ਬਾਹਰ ਸਾਡਾ ਤਾਂ ਛੇ ਮਹੀਨੇ ਹੋ ਗਏ, ਸਾਲ ਬੰਦ ਹੀ ਆ ਕੰਮ।
ਅੱਛਾ, ਹੁਣ ਕਿੰਨਾ ਚਿਰ ਹੋ ਗਿਆ ਬੰਦ ਹੋਏ ਨੂੰ?
ਸਾਲ ਹੋ ਗਿਆ ਬੰਦ ਹੋਏ ਨੂੰ। ਤੇ ਅਸੀਂ ਸਰਪੰਚ ਨੂੰ ਆਨੇ, ਉਹ ਕਹਿ ਦਿੰਦਾ ਇੱਕ ਪਾਰਟੀ ਦਾ ਹੀ ਚੱਲਣਾ ਕੰਮ।
ਅੱਛਾ।
ਉਹ ਕਹਿ ਦਿੰਦਾ ਤੁਹਾਡਾ ਕੰਮ ਤਾਂ ਚੱਲਣਾ ਹੀ ਨਹੀਂ ਪੰਜ ਸਾਲ, ਇਹ ਗੱਲ ਕਹਿੰਦਾ ਸਾਨੂੰ।
ਔਰਤਾਂ ਨੂੰ ਕਿੰਨਾ ਕੁ ਘਾਟਾ ਪੈਂਦਾ ਹੈਗਾ ਨਰੇਗਾ ਕੰਮ ਨਾ ਚੱਲਣ ਕਰਕੇ?
ਔਰਤਾਂ ਨੂੰ ਬੇਟੇ ਹੁਣ ਅਸੀਂ ਉਹੀ ਕਰਨਾ, ਉਹੀ ਖਾਣਾ, ਤੁਹਾਨੂੰ ਪਤਾ ਹੀ ਆ, ਕੰਮ ਸਾਨੂੰ ਘੱਟ ਹੀ ਆ।
ਜੀ।
ਅਸੀਂ ਹੁਣ ਪਾਰਟੀ ਸਾਡਾ ਸੌ ਬੰਦਾ ਹੈ ਤੇ ਸੌ ਬੰਦੇ ਦਾ ਲਾਲਾ ਘਾਟਾ ਕਿੰਨਾ ਪੈਂਦਾ ਵੀ ਸੌ ਬੰਦਾ ਘਰੇ ਬੈਠੇ ਆ ਅਸੀਂ।
ਹੂੰ ਹੂੰ ਅੱਛਾ, ਪਹਿਲਾਂ ਕਿੰਨੇ ਕੁ ਦਿਨ ਚੱਲਦਾ ਰਿਹਾ ਤੁਹਾਡਾ?
ਹਾਂ, ਪਹਿਲਾਂ ਚੱਲਦਾ ਸੀ ਬੇਟੇ, ਇੱਕ ਮਹੀਨਾ ਤਾਂ ਜੇਠ ਦਾ ਲੱਗ ਜਾਂਦਾ ਸੀ ਤੇ ਗਾਂ ਮੱਘਰ ਦਾ ਮਹੀਨਾ ਇੱਕ ਲੱਗ ਜਾਂਦਾ, ਦੋ ਮਹੀਨੇ ਦਿੰਦੇ ਸੀ ਸਾਨੂੰ ਕੰਮ ਵੀ ਬਸ ਪੂਰਾ ਇਹ ਦੋ ਮਹੀਨਾ ਚ ਹੀ ਹੁੰਦਾ ਸੀ। ਵੀ ਹੁਣ ਸਾਨੂੰ ਟੁੱਟਮਾ ਕੀ ਕਹਿਣਾ, ਪੰਜ ਚਾਰ ਦਿਨ ਦੇਤਾ ਦੇਤਾ, ਨਹੀਂ ਤਾਂ ਨਹੀਂ।
ਦਿਹਾੜੀ ਦੀ ਮੰਗ ਕਿੰਨੀ ਕਰਦੇ ਤੁਸੀਂ?
ਦਿਹਾੜੀ ਜੀ ਸੱਤ ਸੌ।
ਸੱਤ ਸੌ ਰੁਪਏ।
ਹਾਂਜੀ।
ਤੇ ਮਾਨ ਸਰਕਾਰ ਤਾਂ ਕਹਿੰਦੀ ਹੈਗੀ ਅਸੀਂ ਤਾਂ ਬਹੁਤ ਕੰਮ ਕਰਤਾ ਗਰੀਬਾਂ ਵਾਸਤੇ।
ਤੇ ਕੰਮ ਜੇ ਹੋਵੇ ਤਾਂ ਸਾਨੂੰ ਕੀ ਇੱਥੇ ਭਕਾਈ ਕਰਨ ਦੀ ਲੋੜ ਆ ਬੇਟੇ?
ਫਿਰ ਅਸੀਂ ਕਾਹਤੋਂ ਅੱਜ ਇੱਥੇ ਧਰਨੇ ਕਾਹਦੇ ਲੱਗ ਜੇ? ਵੀ ਇਹ ਸਾਡੇ ਪੂਰੀਆਂ ਮੰਗਾਂ ਹੁੰਦੀਆਂ ਹੁਣ ਤਾਂ ਫਿਰ ਸਾਨੂੰ ਆਉਣ ਦੀ ਲੋੜ ਨਹੀਂ।
ਹਜ਼ਾਰ ਰੁਪਈਆ ਕਹਿੰਦੇ ਸੀ ਅਸੀਂ ਔਰਤਾਂ ਨੂੰ ਦੇਵਾਂਗੇ, ਪੰਜਾਬ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ, ਹਜ਼ਾਰ ਰੁਪਈਆ ਮਿਲ ਗਿਆ ਤੁਹਾਨੂੰ?
ਨਾ ਜੀ, ਕੁਛ ਨਹੀਂ ਮਿਲਿਆ ਸਾਨੂੰ ਤਾਂ, ਕੋਈ ਹਜ਼ਾਰ ਰੁਪਈਆ ਨਹੀਂ। ਹਾਂ, ਇਹਨੇ ਕੀਤਾ ਸੀ ਸਾਡੇ ਨਾਲ ਵਾਅਦਾ ਵੀ ਹਜ਼ਾਰ ਰੁਪਈਆ ਔਰਤਾਂ ਦੇ ਖਾਤੇ 'ਚ ਪਾਉਂ, ਅਠਾਰਾਂ ਸਾਲ ਤੋਂ ਬੱਚਿਆਂ ਦੇ ਵੀ ਪਾਉਂਗਾ, ਤੇ ਕੁਛ ਨਹੀਂ ਪਾਇਆ ਕਿਸੇ ਦੇ।
ਅੱਛਾ, ਪੈਨਸ਼ਨ ਕਿਹਾ ਸੀਗਾ ਵੀ ਪੈਨਸ਼ਨ ਆ ਜਿਹੜੀ ਉਹ ਹੁਣ ਪੱਚੀ ਸੌ ਰੁਪਈਆ ਹੋ ਜਾਣੀ, ਤੁਹਾਨੂੰ ਪੈਨਸ਼ਨ ਮਿਲਦੀ ਹੈਗੀ ਪ੍ਰੋਪਰ ਟਾਈਮ ਤੇ? ਤੇ ਕਿੰਨੀ ਮਿਲਦੀ ਹੈ?
ਪੰਦਰਾਂ ਸੌ ਮਿਲਦੀ ਆ ਬੇਟੇ ਪੈਨਸ਼ਨ।
ਹਾਂ,
ਉਹ ਵੀ ਪਹਿਲਾਂ ਆਹ ਚੰਨੀ ਦੀ ਕਰੀ ਵੀ ਆ, ਇਹਨਾਂ ਨੇ ਕੁਛ ਨਹੀਂ ਕੀਤਾ। ਉਦੋਂ ਬਾਅਦ ਚੰਨੀ ਨੇ ਕਰੀ ਸੀ ਪੰਦਰਾਂ ਸੌ, ਉਦੋਂ ਜਾਂਦੇ ਜਾਂਦੇ ਨੇ ਉਹਨਾਂ ਨੇ ਐਲਾਨ ਕਰਤਾ ਸੀ, ਬਸ ਉਹੀ ਪੰਦਰਾਂ ਸੌ ਮਿਲਦੀ। ਉਸ ਤੋਂ ਬਾਅਦ ਇਹਨਾਂ ਨੇ ਕੁਛ ਨਹੀਂ ਕੀਤਾਗਾ।
ਹੁਣ ਟਾਈਮ ਨਾਲ ਮਿਲ ਜਾਂਦੀ ਪੈਨਸ਼ਨ ਜਾਂ ਉਹ ਨਹੀਂ ਟਾਈਮ ਨਾਲ ਆਉਂਦੀ?
ਨਾ ਨਾ, ਉਹ ਵੀ ਨਹੀਂ ਟਾਈਮ ਨਾਲ ਆਉਂਦੀ ਗੀ ਬੇਟੇ। ਉਹ ਵੀ ਕਿਤੇ ਦੋ ਮਹੀਨਿਆਂ ਤੋਂ ਆਉਂਦੀ ਆ, ਕਿਤੇ ਤਿੰਨਾਂ ਮਹੀਨਿਆਂ ਤੋਂ ਆ ਗਈ, ਕਿਤੇ ਦੋ ਤੋਂ ਆ ਗਈ, ਬਸ ਐਂ ਦਿੰਦੇ ਆ, ਕਿਤੇ ਆਉਂਦੀ ਨਹੀਂ ਦੋ ਦੋ ਮਹੀਨੇ, ਉਹ ਵਿੱਚੇ ਹੀ ਖਾਈ ਜਾਂਦੇ ਆ।
ਬਿਜਲੀ ਦਾ ਬਿੱਲ ਮਾਫ ਆ ਤੁਹਾਨੂੰ?
ਨਹੀਂ ਬੇਟੇ, ਬਿਜਲੀ ਦਾ ਬਿੱਲ ਨਹੀਂ ਮਾਫ ਹੁੰਦਾ।
ਆਉਂਦਾ ਬਿੱਲ ਤੁਹਾਨੂੰ?
ਹਾਂ, ਆਉਂਦਾ ਬੇਟੇ।
ਕਿੰਨਾ ਭਰਿਆ ਇਸ ਵਾਰ?
ਉਹ ਤਾਂ ਬੇਟੇ ਮੁੰਡੇ ਭਰ ਕੇ ਆਉਂਦੇ ਆ, ਵੀ ਹੁਣ ਮੈਂ ਬੁੜੀਆਂ ਕਿਹੜਾ ਜਾਂਦੀਆਂ ਬੇਟੇ, ਸਾਨੂੰ ਇੰਨਾ ਤਾਂ ਪਤਾ ਨਹੀਂਗਾ, ਇਉਂ ਬਿੱਲ ਭਰਦੇ ਆ।
ਅੱਛਾ, ਬਿੱਲ ਭਰਦੇ ਹੋ।
ਹਾਂ, ਇੰਨਾ ਪਤਾ ਸਾਨੂੰ ਬਿੱਲ ਭਰਦੇ ਆ।
ਰਾਸ਼ਨ ਵਗੈਰਾ ਆਉਂਦਾ ਹੈਗਾ, ਟਾਈਮ ਸਿਰ ਆ ਜਾਂਦਾ?
ਨਹੀਂ ਬੇਟੇ ਆਉਂਦਾ, ਉਹ ਵੀ ਕਿਤੇ ਦੋ ਮਹੀਨਿਆਂ ਤੋਂ ਆ ਗਈ ਪੰਦਰਾਂ ਕਿਲੋ ਕਣਕ, ਕਿਤੇ ਤਿੰਨਾਂ ਤੋਂ ਆਉਂਦੀ ਆ, ਬਸ ਆਹ ਦਿੰਦੇ ਆ। ਪੰਦਰਾਂ ਕਿਲੋ ਕਣਕ ਆਉਂਦੀ ਆ ਉਹ ਵੀ। ਹਾਂ।
ਅੱਛਾ ਬੀਬੀ, ਅੱਗੇ ਨੂੰ ਆ ਜਾਓ ਮਾਤਾ, ਆ ਜਾਓ ਆਂਟੀ, ਗਾਂਹ ਨੂੰ ਗਾਂਹ ਨੂੰ ਆ ਜਾਓ, ਕੋਈ ਨਾ। ਹਾਂ, ਅੱਛਾ, ਕਿੱਥੋਂ ਆਏ ਹੋ ਭੈਣੇ?
ਦੋਦਰ ਤੋਂ ਜੀ।
ਅੱਛਾ, ਕੀ ਮੰਗ ਨੂੰ ਲੈ ਕੇ, ਕੀ ਕੀ ਮੰਗਾਂ ਨੂੰ ਲੈ ਕੇ ਪਹੁੰਚੇ ਇੱਥੇ?
ਨਰੇਗਾ ਦਾ ਕੰਮ ਨਹੀਂ ਸਾਡੇ ਚੱਲਦਾ ਜੀ, ਅੱਠਵੇਂ ਮਹੀਨੇ ਦਾ ਕੰਮ ਬੰਦ ਹੋਇਆ, ਕੰਮ ਹੀ ਨਹੀਂ ਚੱਲਿਆ ਮੁੜ ਕੇ। ਸਾਡੇ ਸਾਰੇ ਪਿੰਡੀ ਕੰਮ ਚੱਲਦਾ ਸੀ, ਸਾਡੇ ਪਿੰਡ ਜਮਾਂ ਕੰਮ ਨਹੀਂ ਚੱਲਿਆ। ਤੇ ਕੋਈ ਸਾਡੀ ਨਾ ਵੀ ਸਰਪੰਚ ਨੇ ਨਹੀਂ ਆਈ ਕਿਹਾ ਗਾ ਵੀ ਕੋਈ ਕੰਮ ਦਾ ਕੋਈ ਨਹੀਂ। ਪਹਿਲਾਂ ਕੰਮ ਬਹੁਤ ਚੱਲਦਾ ਸੀ, ਹੁਣ ਚੱਲਦਾ ਨਹੀਂ ਜਮਾਂ, ਛੇ ਮਹੀਨੇ ਹੋ ਗਏ ਕੰਮ ਹੀ ਨਹੀਂ ਚੱਲਿਆ।
ਪਰਿਵਾਰ ਦੇ ਵਿੱਚ ਕਿੰਨੇ ਜੀ ਤੁਸੀਂ?
ਜੀ ਦੋ ਜਾਣੇ ਕੰਮ ਤੇ ਜਾਂਦੇ, ਜਾਣੀ ਅੱਡੋ ਅੱਡ ਦਰਾਣੀ ਜਠਾਣੀ ਕੰਮ ਤੇ ਜਾਂਦੇ। ਹਾਂਜੀ।
ਅੱਛਾ, ਕਿੰਨਾ ਕੁ ਜ਼ਰੂਰੀ ਹੈਗਾ ਔਰਤਾਂ ਦੇ ਮਾਨ ਸਨਮਾਨ ਵਾਸਤੇ, ਕਿੰਨਾ ਕੁ ਜ਼ਰੂਰੀ ਲੱਗਦਾ ਹੈਗਾ ਵੀ ਨਰੇਗਾ ਦਾ ਕੰਮ ਚੱਲਣਾ
ਜੀ? ਫਿਰ ਹੁਣ ਕੰਮ ਕਰਾਂਗੇ ਤਾਂ ਖਾਵਾਂਗੇ ਫੇਰ ਹੀ ਗਾਂ, ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਚਲੋ ਇਹ ਕੰਮ ਸੀਗਾ ਕਰ ਲੈਂਦੇ ਸੀ, ਇਹ ਵੀ ਸਰਕਾਰ ਨੇ ਕੰਮ ਬੰਦ ਕਰ।
ਨਹੀਂ, ਮੋਦੀ ਸਰਕਾਰ ਤਾਂ ਕਹਿੰਦੀ ਹੈਗੀ ਅਸੀਂ ਸੌ ਦਿਨ ਤੋਂ ਵਧਾ ਕੇ ਜਿਹੜਾ ਇੱਕ ਸੌ ਪੱਚੀ ਦਿਨ ਮਜ਼ਦੂਰਾਂ ਨੂੰ ਕੰਮ ਦੇਣ ਲੱਗ ਗਏ।
ਨਹੀਂ ਜੀ, ਹੁਣ ਤਾਂ ਕੰਮ ਹੀ ਨਹੀਂ ਚੱਲਿਆ, ਕੋਈ ਕੰਮ ਹੀ ਨਹੀਂ ਜਦੋਂ ਮਿਲਿਆ, ਮਿਲੂ ਤਾਂ ਫੇਰ ਹੀ ਸਾਨੂੰ ਗਾਂਹ ਹੋਊਗਾ ਵੀ ਕੰਮ ਚੱਲਿਆ ਵਾ ਕੋਈ, ਫੇਰ ਕੀਤਾ। ਹਾਂਜੀ, ਕੋਈ ਕੰਮ ਨਹੀਂ।
ਅੱਛਾ, ਤੁਸੀਂ ਰਹਿੰਦੇ ਕਿੰਨੀ ਜਗ੍ਹਾ ਦੇ ਵਿੱਚ, ਰਿਹਾਇਸ਼ ਕਿੰਨੀ ਜਗ੍ਹਾ 'ਚ ਤੁਹਾਡੀ?
ਜੀ ਹੈਗੇ ਆ ਚਾਰ ਚਾਰ ਮਰਲੇ, ਪੰਜ ਪੰਜ ਹੈਗੇ, ਇੰਨੇ ਚ ਰਹਿਸ ਆ ਸਾਡੀ।
ਪਲਾਟ ਮਿਲਿਆ ਕੋਈ ਤੁਹਾਨੂੰ ਪੰਜ ਮਰਲੇ ਵਾਲਾ?
ਸਾਨੂੰ ਤਾਂ ਮਿਲਿਆ ਵਾ ਜੀ।
ਤੁਹਾਨੂੰ ਨਹੀਂ ਮਿਲਿਆ?
ਮਿਲਿਆ ਵਾ ਜੀ, ਦੋਦਰ ਪਿੰਡ ਚ ਪਲਾਟ ਤਾਂ ਮਿਲਿਆ ਵਾ। ਹਾਂਜੀ।
ਮਕਾਨ ਵਗੈਰਾ ਬਣਾ ਲਿਆ ਤੁਸੀਂ?
ਨਹੀਂ ਜੀ, ਹਜੇ ਨਹੀਂ ਬਣਾਇਆ, ਥੋੜਾ ਟਾਈਮ ਹੋਇਆ ਮਿਲੇ ਨੂੰ। ਹਾਂਜੀ।
ਅੱਛਾ ਬੀਬੀ, ਕਿਹੜੀ ਮੰਗ ਨੂੰ ਲੈ ਕੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਤਾਂ ਕਾਲੇ ਕੇ ਤੋਂ ਆਏ ਆ ਬਈ।
ਅੱਛਾ, ਕੀ ਕੀ ਮੰਗਾਂ ਨੂੰ ਲੈ ਕੇ ਪਹੁੰਚੇ ਇੱਥੇ?
ਅਸੀਂ ਮੰਗਾਂ ਅਸੀਂ ਤਾਂ ਭਰਾ ਨਰੇਗਾ ਨਰੂਗਾ ਦਾ ਕੰਮ ਨਹੀਂ ਚੱਲਦਾ, ਪੈਨਸ਼ਨ ਜਿਹੜੀ ਉਹ ਨਹੀਂ ਵੱਧਦੀ ਹੈਂ, ਉਹ ਪੈਨਸ਼ਨ ਜਿਹੜੀ ਉਹ ਨਹੀਂ ਵੱਧਦੀ। ਜਿਹੜੇ ਹੁਣ ਜਿਹੜਾ ਆਪਣਾ ਕਰਨੌਲੀਆਂ ਕਰਨੌਲੀਆਂ ਮਿਲਦੀਆਂ, ਉਹ ਕਰਨੌਲੀਆਂ ਜਮਾਂ ਨਹੀਂ ਮਿਲੀਆਂ ਸਾਡੇ ਤਾਂ ਕਾਲੇ ਕੀ ਪਿੰਡ, ਜਮਾਂ ਕਿਸੇ ਨੂੰ ਨਹੀਂ ਮਿਲੀਆਂ। ਸਾਡੇ ਬਾਹਰ ਬਾਹਰ ਸਿੱਖਾਂ ਸੀ, ਜਮਾਂ ਨਹੀਂ ਮਿਲੀਆਂ ਸਾਨੂੰ ਤਾਂ। ਇੰਨੀ ਉਮਰ ਹੋ ਗਈ ਸਾਡੀ, ਸਾਨੂੰ ਨਹੀਂ ਮਿਲੀਆਂ ਵੀਰੇ ਕਰਨੌਲੀਆਂ ਕਾਲੇ ਕੀ ਪਿੰਡ।
ਅੱਛਾ।
ਹਾਂ।
ਪੰਜ ਪੰਜ ਮਰਲੇ ਪਲਾਟ ਮਿਲੇ ਤੁਹਾਡੇ?
ਨਹੀਂ ਮਿਲੇ ਜੀ, ਨਾ, ਝੂਠ ਨਹੀਂ ਮਾਰਦੇ, ਜਮਾਂ ਹੀ ਨਹੀਂ ਮਿਲੇ ਸਾਨੂੰ ਤਾਂ ਬਾਵਰੀਆਂ ਸਿੱਖਾਂ ਨੂੰ।
ਹੂੰ।
ਹਾਂ, ਅਸੀਂ ਪਿੰਡ ਕਾਲੇ ਕੀ ਹੈ ਸਾਡਾ।
ਅੱਛਾ, ਕੰਮ ਚੱਲਦਾ ਤੁਹਾਡੇ ਪਿੰਡ ਪ੍ਰੋਪਰ?
ਹਾਂ। ਕੰਮ ਚੱਲਦਾ, ਉਸ ਬਾਅਦ ਥੋੜਾ ਥੋੜਾ ਚੱਲਦਾ, ਉਹ ਹੀ ਬੰਦ ਹੋ ਜਾਂਦਾ। ਕਿੱਥੇ ਚੱਲਦਾ ਕੰਮ, ਬੰਦ ਕਰ ਦਿੰਦੇ ਆ ਕੰਮ ਵੀਰੇ।
ਅੱਛਾ।
ਬੰਦ ਕਰ ਦਿੰਦੇ, ਕਿੱਥੇ ਕੰਮ ਚੱਲਦਾ।
ਅੱਛਾ, ਐ ਤਾਂ ਨਹੀਂ ਹੁੰਦਾਗਾ ਵੀ ਆਪਦੇ ਆਪਦੇ ਬੰਦਿਆਂ ਦਾ ਸਰਪੰਚ ਚਲਾ ਦਿੰਦਾ ਹੋਵੇ ਕੰਮ?
ਸਾਡੇ ਆਪਦੇ ਆਪਦੇ ਬੰਦਿਆਂ ਦਾ ਨਹੀਂ, ਸਾਡੇ ਆਪਣੇ ਬੌਰੀਆਂ ਸਿੱਖਾਂ ਦੀਆਂ ਤਾਂ ਅਸੀਂ ਹੁਣ ਦੋ ਵਾਰੀ ਭਰਤੀਆਂ ਅਰਜ਼ੀਆਂ ਜੀ, ਤੇ ਦੋ ਵਾਰੀ ਅਰਜ਼ੀਆਂ ਨਹੀਂ ਆਈਆਂ ਸਾਡੇ ਤਾਂ। ਬੌਰੀਆਂ ਸਿੱਖਾਂ ਦਾ ਕੋਈ ਨਹੀਂ ਵੇਂਦਾ, ਕਹਿੰਦੇ ਬੌਰੀਏ ਹੀ ਹੈ ਨਹੀਂ ਕਾਲੇ ਕੀ ਪਿੰਡ ਤਾਂ। ਸਾਡਾ ਪਿੰਡ ਤਾਂ ਐ ਕਰਦੇ ਆ ਬਾਈ।
ਅੱਛਾ।
ਕਾਲੇ ਕੀ ਪਿੰਡ ਬੌਰੀਏ ਹੈ ਨਹੀਂ ਅਖੇ।
ਹੂੰ।
ਹਾਂ, ਨਾ ਸਾਨੂੰ ਕਰਨੌਲੀ ਕੋਈ ਮਿਲੀ ਹੈ ਬੌਰੀਆਂ ਸਿੱਖਾਂ ਨੂੰ, ਸਾਨੂੰ ਜਮਾਂ ਨਹੀਂ ਮਿਲੀ ਕਿਸੇ ਨੂੰ ਵੀ।
ਤੁਸੀਂ ਭੈਣੇ ਕਿੱਥੋਂ ਆਏ?
ਵੀਰ ਜੀ, ਪਿੰਡ ਰਾਮੇ ਤੋਂ ਆਏ ਆ।
ਹੂੰ। ਅੱਛਾ, ਕੀ ਕੀ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਇੱਥੇ ਪਹੁੰਚੇ ਤੁਸੀਂ?
ਅਸੀਂ ਇਹ ਮੰਗਾਂ ਲੈ ਕੇ ਆਏ ਆ ਵੀਰ ਜੀ ਕਿ ਸਾਡਾ ਨਰੇਗਾ ਦਾ ਕੰਮ ਸੌ ਦਿਨ ਚੱਲਦਾ ਰਹੇ ਤੇ ਤਾਂ ਸਾਨੂੰ ਦਿਹਾੜੀ ਸੱਤ ਸੌ ਰੁਪਇਆ ਮਿਲਣੀ ਚਾਹੀਦੀ ਹੈ। ਜੋ ਵੀ ਗਰੀਬ ਆ ਉਹ ਆਪਦਾ ਰੱਜ ਕੇ ਖਾਵੇ, ਕਿਉਂਕਿ ਘਰਾਂ ਦੇ ਵਿੱਚ ਇਦਾਂ ਦੀਆਂ ਸਮੱਸਿਆ ਹੁੰਦੀਆਂ ਕਿ ਬਜ਼ੁਰਗਾਂ ਨੂੰ ਬੱਚੇ ਬੇਟੀਆਂ ਨਹੀਂ ਪਛਾਣਦੇ, ਉਹ ਆਪਦਾ ਰੁਜ਼ਗਾਰ ਕਰਕੇ ਖਾ ਸਕਦੇ ਨੇ। ਬਸ ਸਾਡੀ ਇਹੀ ਵੀ ਮੰਗ ਆ ਜੀ।
ਅੱਛਾ, ਇਹ ਇਕੱਲੇ ਕੰਮ ਦੀ ਮੰਗ ਆ?
ਨਹੀਂ ਜੀ, ਕੰਮ ਦੀ ਵੀ ਮੰਗ ਆ। ਇਹ ਵੀ ਹੈਗਾ ਕਿ ਗਰੀਬਾਂ ਕੋਲੇ, ਜਿਨ੍ਹਾਂ ਕੋਲੇ ਰਹਿਣ ਲਈ ਥਾਂ ਨਹੀਂ, ਉਹਨਾਂ ਨੂੰ ਨਾ ਵਾਲਾ ਤਾਂ ਚਲੋ ਢਾਈ ਢਾਈ ਮੰਡਲੇ ਹੀ ਦਿੱਤਾ ਜਾਵੇ। ਜੇ ਪੰਜ ਨਹੀਂ ਮੰਡਲੇ ਦੇ ਸਕਦੀ ਸਰਕਾਰ, ਉਹਨਾਂ ਨੂੰ ਢਾਈ ਢਾਈ ਮੰਡਲੇ ਹੀ ਦਿੱਤਾ ਜਾਵੇ ਵੀ। ਪਰ ਇਹ ਆ ਹਰ ਇੱਕ ਘਰ ਦਾ ਚੁੱਲ੍ਹਾ ਤਪਦਾ ਜ਼ਰੂਰੀ ਆ ਸਾਨੂੰ।
ਅੱਛਾ, ਕਿੰਨੇ ਜਗ੍ਹਾ ਦੇ ਵਿੱਚ ਤੁਹਾਡੀ ਰਿਹਾਇਸ਼, ਕਿੰਨੀ ਜਗ੍ਹਾ 'ਚ ਹੁਣ?
ਸਾਡੀ ਰੈਸ ਹੈਗੀ ਹੈਗੀ ਜੀ ਤਿੰਨ ਕੁ ਮੰਡਲੇ ਆ ਸਾਡੇ ਕੋਲੇ ਵੀਰ ਜੀ, ਅਸੀਂ ਉਹਨਾਂ ਦੇ ਵਿੱਚ ਹੀ ਰੈਸ ਕਰਦੇ ਹਾਂ।
ਕਮਰੇ ਕਿੰਨੇ ਆ?
ਕਮਰੇ ਦੋ ਆ ਜੀ।
ਅੱਛਾ, ਪਤੀ ਤੁਹਾਡੇ ਕੀ ਕਰਦੇ ਆ?
ਜੀ, ਮੈਂ ਆਦੇ ਮਾਪੇ ਦੇ ਘਰ ਰਹਿੰਦੇ ਹਾਂ।
ਅੱਛਾ।
ਹਾਂਜੀ।
ਅੱਛਾ, ਤੁਸੀਂ ਕੀ ਮੰਗ ਨੂੰ ਲੈ ਕੇ ਪਹੁੰਚੇ ਜੀ ਇੱਥੇ?
ਅਸੀਂ ਵੀ ਕੰਮ ਨਾਲ ਹੀ ਪਹੁੰਚੇ ਜੀ।
ਜੀ।
ਹਾਂਜੀ, ਅੱਗੇ ਸਾਲ ਬੰਦ ਹੋਇਆ ਰਿਹਾ ਜੀ।
ਹੂੰ।
ਇੱਕ ਵਾਰ ਕੋਈ ਕੰਮ ਚੱਲਿਆ, ਉਹ ਤੋਂ ਬਾਅਦ ਕੰਮ ਹੀ ਨਹੀਂ ਚੱਲਿਆ
ਹੂੰ। ਜੀ। ਅੱਛਾ, ਤੁਹਾਡੇ ਪਿੰਡ ਕੋਈ ਰਾਸ਼ਨ ਮਿਲ ਜਾਂਦਾ ਹੈਗਾ ਪ੍ਰੋਪਰ ਟਾਈਮ ਸਿਰ?
ਨਹੀਂ ਵੀਰ ਜੀ, ਕੁਝ ਨਹੀਂ ਮਿਲਦਾ ਹੈਗਾ। ਜੋ ਜਿਵੇਂ ਆਪਾਂ ਕਹਿ ਦਈਏ ਵੀ ਪਿੰਡ ਵੱਲੋਂ ਸਰਪੰਚ ਸਹਾਇਤਾ ਕਰਦਾ ਗਰੀਬਾਂ ਨੂੰ, ਨਹੀਂ, ਉਹ ਕਿਸੇ ਤੇ ਜਿਨ੍ਹਾਂ ਨੂੰ ਆਪਦੇ ਵੀ ਪਾਕੀ ਪੂਰ ਰਹੇ ਆ ਵੀ। ਕਈ ਇਦਾਂ ਦੇ ਆ ਵੀ ਜਿੱਥੇ ਜਮੇ ਵਿਚਾਰਿਆਂ ਦੇ ਘਰ ਦੇ ਵਿੱਚ ਕੋਈ ਹੈ ਨਹੀਂ ਗਾ ਅੱਗੇ ਪਿੱਛੇ, ਇਕੱਲੀ ਮਾਤਾ, ਉਹਨਾਂ ਤੱਕ ਵੀ ਰਾਸ਼ਨ ਨਹੀਂ ਪਹੁੰਚਦਾ। ਉਹਨਾਂ ਨੂੰ ਵੀ ਕਰਕੇ ਖਾਣਾ ਹੁੰਦਾ, ਉਹੀ ਨਰੇਗਾ ਦਾ ਕੰਮ ਜੇ ਉਹ ਦਿਹਾੜੀ ਜਾਂਦੇ ਆ, ਕਰਕੇ ਖਾਂਦੇ ਆ, ਤਾਂ ਉਹ ਵੀ ਹੀ ਬੰਦ ਹੋ ਰਿਹਾ ਹੈ ਹੁਣ।
ਅੱਛਾ, ਤੁਹਾਡੇ ਪਿੰਡ ਲੋਨ ਕਿੰਨੇ ਕੁ ਲੋਕਾਂ ਨੇ ਚੱਕੇ ਹੋਏ ਆ ਕੰਪਨੀਆਂ ਵਾਲੇ?
ਕੰਪਨੀਆਂ ਨੇ ਲੋਨ ਬਹੁਤ ਚੱਕੇ ਹੋਏ ਆ ਵੀਰ ਜੀ।
ਤੁਹਾਡਾ ਚੱਲਦਾ ਕੋਈ?
ਨਹੀਂ ਵੀਰ ਜੀ, ਸਾਡਾ ਨਹੀਂ ਚੱਲਦਾ।
ਅੱਛਾ।
ਹਾਂਜੀ।
ਅੱਛਾ ਬੀਬੀ, ਤੁਹਾਡੇ ਪਿੰਡ ਕੋਈ ਲੋਨ ਵਗੈਰਾ ਚੱਲ ਚੱਲਦੇ ਹੈਗੇ ਆ? ਬੀਬੀਆਂ ਨੇ ਚੱਕੇ ਹੈਗੇ ਜਿਹੜੇ ਕੰਪਨੀਆਂ ਵਾਲੇ ਲੋਨ ਹੈਗੇ ਆ?
ਹਾਂਜੀ, ਚੱਕੇ ਆ ਬੇਟੇ।
ਅੱਛਾ, ਤੁਸੀਂ ਚੱਕਿਆ ਕੋਈ?
ਮੇਰੇ ਨੂੰਹਾਂ ਨੇ ਦੋਨਾਂ ਨੇ ਚੱਕੇ ਵੀ ਆ।
ਕਿਸ਼ਤਾਂ ਵਾਲੇ ਕਿੰਨਾ ਕੁ ਤੰਗ ਕਰਦੇ ਆ?
ਕਿਸ਼ਤਾਂ ਵਾਲੇ ਤੰਗ ਬੇਟੇ, ਆਈ ਰਹਿੰਦੀ ਮਹੀਨੇ ਤੋਂ ਕਿਸ਼ਤ ਤਾਂ, ਕਿਸੇ ਦੀ ਪੈਂਤੀ ਸੌ ਆ ਗਈ, ਕਿਸੇ ਦੀ ਚਾਰ ਹਜ਼ਾਰ ਆ ਗਈ। ਤੇ ਉਹ ਹੁਣ ਬੱਚਿਆਂ ਦਾ ਤਾਂ ਆਪਦਾ ਹੀ ਲੋਟ ਆਉਂਦਾ ਬੇਟੇ, ਸਾਡੇ ਵਰਗਿਆਂ ਨੂੰ ਕਿੱਥੋਂ ਕੋਈ ਦੇਵੇ ਹਨਾ। ਕਿਸ਼ਤਾਂ ਭਰਨ ਕੋ ਸਾਨੂੰ ਦੇਣ ਕਿਰਾਇਆ ਭਾੜਾ। ਆਉਣਾ ਤਾਂ ਹਰੇਕ ਥਾਂ ਹੀ ਅਸੀਂ ਕੰਮ ਤੇ, ਰਿਸ਼ਤੇਦਾਰੀ 'ਚ ਵੀ ਜਾਣਾ, ਇੱਧਰ ਧਰਨਿਆਂ ਤੇ ਵੀ ਆਉਣਾ, ਹਰੇਕ ਥਾਂ ਹੀ ਸਾਨੂੰ ਪੈਸਾ ਚਾਹੀਦਾ।
ਨਹੀਂ, ਪਿੱਛੇ ਮਾਨ ਸਰਕਾਰ ਕਹਿੰਦੀ ਸੀ ਅਸੀਂ ਗਰੀਬਾਂ ਦਾ ਕਰਜ਼ਾ ਮਾਫ ਕਰ ਦਿਆਂਗੇ, ਕਰਤਾ?
ਨਾ, ਕੁਛ ਨਹੀਂ ਕੀਤਾ ਗਾ ਮਾਫ ਉਹਨਾਂ ਨੇ, ਕੋਈ ਮਾਫ ਨਹੀਂ, ਕੁਛ ਨਹੀਂ ਹੋਇਆ ਵੀ ਚੱਲੀ ਜਾਂਦੀਆਂ ਕਿਸ਼ਤਾਂ ਬੱਚਿਆਂ ਦੀਆਂ।
ਹੂੰ
ਹਾਂ, ਚੱਕੀਆਂ ਹੈਗੇ ਆ ਲਾਉਣ ਬੱਚਿਆਂ ਦੇ ਤੇ ਵੀ, ਪਰ ਨਹੀਂ ਕਿਸ਼ਤਾਂ ਮਾਫ ਹੋਈਆਂ ਹੋਈਆਂ।
ਜੀ। ਅੱਛਾ, ਨਾਲੇ ਹੁਣ ਕਹਿੰਦੇ ਵੀ ਨਵਾਂ ਬਿਜਲੀ ਸੋਧ ਬਿੱਲ ਆਇਆ ਹੈਗਾ, ਵੀ ਜਿਵੇਂ ਮੋਬਾਈਲਾਂ ਦਾ ਰੀਚਾਰਜ ਕਰਾਉਣੇ ਆ ਉਵੇਂ ਹੀ ਤੁਹਾਡੇ ਆਗੂ ਕਹਿ ਰਹੇ ਹੈਗੇ ਆ ਕਿ ਉਵੇਂ ਅ, ਮੀਟਰਾਂ ਦਾ ਰੀਚਾਰਜ ਆ ਜਿਹੜਾ ਉਹ ਕਰਵਾਉਣਾ ਪਿਆ ਕਰੂਗਾ। ਕੀ ਲੱਗਦਾ ਹੈਗਾ ਵੀ ਰੀਚਾਰਜ ਕਰਾ ਕੇ ਬਿਜਲੀ ਬਾਲ ਲਓਗੇ?
ਨਾ ਜੀ, ਕਿੱਥੋਂ ਸਾਨੂੰ ਗਰੀਬ ਕਿੱਥੋਂ ਅਸੀਂ ਬਾਲ ਲਾਂਗੇ ਜੇ ਬਿਜਲੀ? ਤੁਹਾਨੂੰ ਦਿਸੀ ਜਾਂਦਾ ਵੀ ਜੇ ਦਿਹਾੜੀ ਨਹੀਂ ਸਾਨੂੰ ਮਿਲ ਸਕੀ ਤੇ ਫਿਰ ਅਸੀਂ ਬਿੱਲ ਵੀ ਕਿੱਥੋਂ ਭਰਾਂਗੇ ਤੇ ਕਿੱਥੋਂ ਕਰਾਵਾਂਗੇ ਰੀਚਾਰਜ?
ਜੀ। ਅੱਛਾ ਬੀਬੀ, ਅ, ਤੁਹਾਨੂੰ ਲੱਗਦਾ ਹੈਗਾ ਵੀ ਜਿਹੜਾ ਨਵੀਂ ਸਕੀਮ ਆਊਗੀ, ਨਵਾਂ ਬਿੱਲ ਆ ਰਿਹਾ ਹੈਗਾ, ਕਿਸਾਨ ਮਜ਼ਦੂਰ ਆਗੂ ਕਹਿ ਰਹੇ ਨੇ ਕਿ ਤੁਹਾਨੂੰ ਆ ਜਿਹੜਾ ਰੀਚਾਰਜ ਕਰਾਉਣਾ ਪਊ ਮੋਬਾਈਲ ਵਾਂਗੂ ਪਹਿਲਾਂ, ਫੇਰ ਬਿਜਲੀ ਬਾਲ ਸਕਦੇ ਹੋ, ਸਕੀਮ ਠੀਕ ਲੱਗਦੀ ਇਹ?
ਨਾ ਜੀ, ਸਾਨੂੰ ਨਹੀਂ ਚੰਗੀ ਲੱਗਦੀ ਨਾ। ਅਸੀਂ ਰੋਟੀ ਤਾਂ ਮਸਾਂ ਪੱਕਦੀ ਹੁੰਦੀ ਆ ਘਰਾਂ 'ਚ ਪੁੱਤ, ਤੈਨੂੰ ਪਤਾ ਹੀ ਆ ਹੈ। ਤੇ ਜਵਾਕ ਆਪਦਾ ਕੰਮ ਮਸਾਂ ਕਰਦੇ, ਜਿੰਨੀ ਖਾਂਦ ਕਰਦੇ ਉਨੀ ਖਾਂਦੇ ਆ। ਉਹ ਨਸ਼ੇ ਪੱਤੇ ਖਾ ਖਾ ਮੁੱਕੀ ਜਾਂਦੇ ਆ ਹੈ, ਤੇ ਅਸੀਂ ਕਿੱਥੋਂ ਕਰ ਲਾਂਗੇ ਰੀਚਾਰਜ, ਤੁਹਾਨੂੰ ਪਤਾ ਹੀ ਆ।
ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੀ ਪੰਜਾਬ ਦੇ ਵਿੱਚੋਂ ਨਸ਼ਾ ਅਸੀਂ ਖਤਮ ਕਰਤਾ ਹੈਗਾ।
ਨਾ, ਇਹ ਤਾਂ ਵਿੱਚ ਹੀ ਚੱਲੀ ਜਾਂ ਵੱਧਦਾ ਹੈ, ਵਧਿਆ ਨਸ਼ਾ, ਸਰਕਾਰ ਨੇ ਆਪ ਚਲਾਇਆ। ਹਾਂ।
ਅੱਛਾ, ਤੁਹਾਡੇ ਪਿੰਡ ਕਿੰਨਾ ਕੁ?
ਸਾਡੇ ਪਿੰਡ ਬਹੁਤ ਆ, ਸਾਡੇ ਪਿੰਡ ਤਾਂ ਬਸ ਐਵੇਂ ਵਿਕਦਾ ਵੀ ਜਾਨੀ ਸੌਦਾ ਜਿਵੇਂ ਵਿਕਦਾ। ਸਾਨੂੰ ਤਾਂ ਇੰਨਾ ਵੀ ਸਾਡੇ ਉਹ ਵੀ ਖਤਮ ਹੋਵੇ ਤੇ ਸਾਨੂੰ ਇਹ ਵੀ ਵੀ ਸਾਨੂੰ ਤਾਂ ਪੈ ਵੀ ਕ- ਕੰਮ ਚਾਹੀਦਾ ਕੁਛ, ਅਸੀਂ ਆਹ ਨਹੀਂ ਕਰ ਸਕਦੇ। ਬਿਜਲੀ ਜਿਹੜੀ ਆ ਬਿੱਲ ਕਹਿੰਦੇ ਆ ਵੀ ਬਿਜਲੀ ਆ ਕਰਨੀ ਆ, ਇਹ ਸਾਨੂੰ ਨਹੀਂ ਚਾਹੀਦੀ।
ਜੀ। ਅੱਛਾ, ਕ- ਮਾਨ ਸਰਕਾਰ ਕਹਿੰਦੀ ਸੀ ਨਾ ਮਜ਼ਦੂਰਾਂ ਦੀ ਤਾਂ ਜ਼ਿੰਦਗੀ ਬਦਲ ਦਿਆਂਗੇ, ਬਦਲੀ ਕੋਈ ਜ਼ਿੰਦਗੀ?
ਕੋਈ ਜ਼ਿੰਦਗੀ ਨਹੀਂ ਬਦਲੀ, ਕੋਈ ਕੁਛ ਨਹੀਂ ਕੀਤਾ ਆ ਜ਼ਿੰਦਗੀ।
ਦਿੱਤੀ ਆ ਜਿਹੜੀ ਕਣਕ ਸੀਗੀ ਤੀਹ ਕਿਲੋ ਆਉਂਦੀ ਦੋ ਰੁਪਈਏ ਵਾਲੀ, ਉਹ ਵੀ ਬੰਦ ਕਰਤੀ ਆ। ਆ ਕੰਮਕਾਰ ਜਿਹੜਾ ਮਾੜਾ ਮੋਟਾ ਚੱਲਦਾ ਸੀ ਇਹ ਵੀ ਬੰਦ ਕਰਤਾ ਸਰਕਾਰ ਨੇ। ਬਦਲ ਤਾਂ ਦਿੱਤੀ ਜ਼ਿੰਦਗੀ, ਵੀ ਭੁੱਖੇ ਮਾਰਨ ਇਹਨਾਂ ਦੇ ਬੱਚੇ, ਹੋਰ ਕੀ।
ਸਾਨੂੰ ਤਾਂ ਇਹ ਚਾਹੀਦਾ ਵੀ ਸਾਨੂੰ ਦੋ ਕਿਲੋ ਵਾਲੀ ਕਣਕ ਵੀ ਚਾ ਦੋ ਰੁਪਈਏ ਕਿਲੋ ਵਾਲੀ ਕਣਕ ਚਾਹੀਦੀ ਆ। ਸਾਨੂੰ ਲੋੜ ਕੀ ਇੱਥੇ ਬੈਠਣ ਦੀ?
ਉਹ ਤੀਹ ਕਿਲੋ ਵਾਲਾ ਗੱਟਾ ਹੀ ਬੰਦ ਆ ਤੇ ਉਹ ਜਿਹੜੀ ਪੰਦਰਾਂ ਕਿਲੋ ਤੇ ਨਾਂ ਨਹੀਂ ਪਾਉਂਦੇ, ਇੱਕ ਜਾਣੇ ਦਾ ਬਣ ਜਾਂਦਾ, ਬੱਚਿਆਂ ਦੇ ਕਿਸੇ ਦੇ ਨਾਂ ਨਹੀਂ ਪੈਂਦਾ, ਕਿਸੇ ਦਾ ਨਾਂ ਨਹੀਂ ਵਿੱਚ ਪੈਂਦਾ, ਕਿਸੇ ਨੇ ਗਾਂਹ ਕਾਟ ਹੀ ਨਹੀਂ ਕੋਈ ਬਣਾਇਆ, ਨਾਂ ਹੀ ਨਹੀਂ ਪਾਇਆ।
ਮਾਤਾ ਅੱਗੇ ਨੂੰ ਆ ਜਾਓ।
ਇੱਥੇ ਹੋ ਜਾ ਉਰੇ ਨੂੰ।
ਅੱਗੇ ਆ ਜਾਓ।
ਹਾਂ ਮਾਤਾ, ਕੀ ਕਹਿ ਰਹੇ ਸੀ ਤੁਸੀਂ?
ਭਾਈ ਜੇ ਪੱਚੀ ਸੌ ਪੈਨਸ਼ਨ ਮੰਨਦੇ ਸੀ, ਉਹ ਵੀ ਨਹੀਂ ਕੀਤੀ ਗਈ। ਉਹ ਵੀ ਨਹੀਂ ਤਾਂ ਪੰਜ ਕਿਲੋ ਕਣਕ ਤੋਂ ਵਧਾਉਂਦੇ ਹੀ ਨਹੀਂ। ਕਣਕ ਤੀਹ ਕਿਲੋ ਕਣਕ ਚਾਹੀਦੀ, ਪੱਚੀ ਪੱਚੀ ਸੌ ਸਾਨੂੰ ਪੈਨਸ਼ਨ ਦਾ ਮਿਲਦਾ ਨਹੀਂ, ਉਹੀ ਪੰਦਰਾਂ ਸੌ ਦੇਈ ਜਾਂਦੇ ਆ।
ਉਹ ਵੀ ਦੇਈ ਜਾਂਦੇ,
ਉਹੀ ਦੇਈ ਜਾਂਦੇ ਆ ਬਸ। ਹਾਂ, ਵ- ਵਿੱਚ ਵਿੱਚੋਂ ਇੱਕ ਮਹੀਨੇ ਦੀ ਪਤਾ ਨਹੀਂ ਕੀ ਕੜੱਪ ਕਰ ਦਿੰਦੇ ਆ, ਸਿਰਾ ਨਹੀਂ ਦਿੰਦੇ ਕਿ ਪੈਨਸ਼ਨ ਦਾ ਜਿਹੜੀ ਰੱਖੀ ਵੀ ਆ। ਤੇ ਉਹ ਉਹ ਗ- ਕਿਹੜੀ ਵਿਧੀ ਚ ਰੱਖੀ ਆ, ਤੇ ਅਸੀਂ ਆਖਿਆ ਤੇ ਉਹ ਕਹਿੰਦੇ ਵੀ ਅਸੀਂ ਕਿਹੜਾ ਖਾਂਦੇ ਆ। ਐਂ ਕਹਿੰਦੇ ਜਦੋਂ ਲੈਣ ਗਏ, ਉਹ ਕਹਿੰਦੇ ਅਸੀਂ ਕਿਹੜਾ ਖਾਂਦੇ ਆ, ਸਾਨੂੰ ਕੀ ਪਤਾ, ਹੁਣ ਉਹਨਾਂ ਨਾਲ ਗੱਲ ਕਰੋ, ਐਂ ਕਹਿ ਦਿੰਦੇ ਆ ਬਸ। ਤੇ ਗਾਂਹ ਸਾਨੂੰ ਸਿਰਾ ਕੋਈ ਦਿੰਦੇ ਨਹੀਂਗੇ।
ਤੁਹਾਨੂੰ ਲੱਗਦਾ ਹੈ ਅੱਜ ਤੁਸੀਂ ਧਰਨਾ ਲਾਇਆ ਹੈਗਾ, ਧਰਨੇ ਲਾ ਲਾ ਕੇ ਕਿਤੇ ਨਾ ਕਿਤੇ ਤੁਹਾਡੀ ਮੰਗ ਮੰਨੀ ਜਾ ਸਕਦੀ ਹੈ?
ਨਾ ਜੀ, ਸਾਡੀ ਕੋਈ ਨਹੀਂ ਮੰਗ ਮੰਨ ਪੂਰੀ ਕਰਦੇ ਹੀ ਨਹੀਂ ਮੰਗ।
ਹੂੰ
ਜਦੋਂ ਪੂਰੀ ਕਰਨ ਤਾਂ ਫਿਰ ਅਸੀਂ ਕਹਿ ਦਈਏ ਵੀ ਕਰਦੇ ਆ।
ਹੂੰ
ਹਾਂ, ਨਾ ਧਰਨਿਆਂ ਤੇ ਆ ਕੇ ਬਹਿ ਜਾਈਦਾ ਭੁੱਖੇ ਤੇ ਆਏ, ਅਸੀਂ ਤਾਂ ਰੋਟੀਆਂ ਵੀ ਨਹੀਂ ਖਾਧੀਆਂ, ਉਵੇਂ ਆ ਕੇ ਤੁਰ ਕੇ ਬਹਿ ਗਏ ਇੱਥੇ ਆ ਕੇ। ਜਾਂ ਨਰੇਗਾ ਦਾ ਕੰਮ ਚੱਲਦਾ ਉਦੋਂ ਨੂੰ ਫੇਰ ਕਹਿੰਦੇ, ਚਾਰ ਦਿਨ ਲਾਉਂਦੇ, ਮੁੜ ਕੇ ਬੰਦ। ਹੁਣ ਸੱਤ ਮਹੀਨੇ ਹੋ ਗਏ ਬੰਦ ਹੋਏ ਨੂੰ।
ਅੱਛਾ, ਪਰ ਇਹ ਨਹੀਂ ਗਾ ਵੀ ਜੇ ਮੰਨ ਲਾ ਵੀ ਕੰਮ ਚੱਲਦਾ ਹੋਵੇ ਤੇ ਕੋਈ ਰਾਸ਼ਨ ਦੀ ਲੋੜ ਹੋਣਾ ਪਵੇ, ਲਗਾਤਾਰ ਹੀ ਚੱਲੇ ਤਾਂ?
ਹਾਂਜੀ, ਫਿਰ ਜੇ ਚੱਲੇ ਤਾਂ ਫਿਰ ਤਾਂ ਚਲੋ ਕੋਈ ਨਹੀਂ, ਆਪਦਾ ਉਹ ਹੋ ਜਾਂਦਾ ਵਾ। ਜਦੋਂ ਚੱਲਦਾ ਹੀ ਨਹੀਂਗਾ ਫਿਰ ਇਹਦੇ 'ਚ ਫਿਰ ਆਏ ਆ, ਜਦੋਂ ਕੰਮ ਚੱਲਦਾ ਉਹ ਇੱਥੇ ਕੰਮ ਗੱਡੀ ਫਿਰ ਗੱਡੀ ਕਰਾ ਕੇ ਜਾਣਾ ਪੈਂਦਾ, ਫਿਰ ਕੰਮ ਕਿਤੇ ਚੱਲਦਾ ਵਾ, ਹਾਜ਼ਰੀ ਕਿਤੇ ਲੱਗਦੀ, ਆਨਲਾਈਨ ਹਾਜ਼ਰੀਆਂ ਲੱਗਦੀਆਂ, ਫਿਰ ਉਹ ਗੱਡੀ ਵਾਲੇ ਨੂੰ ਤਾਂ ਅਗਲੇ ਨੂੰ ਨਿੱਤ ਕਿਰਾਇਆ ਦੇਣਾ ਹੀ, ਨਰੇਗਾ ਦੀ ਦਿਹਾੜੀ ਲੱਗੇ ਨਾ ਲੱਗੇ। ਫਿਰ ਕਈ ਵਾਰੀ ਐਂ ਹੋ ਜਾਂਦਾ ਵੀ ਦਿਹਾੜੀ ਅੱਜ ਤੁਹਾਡਾ ਮਾਸਟਰ ਰੋਲ ਹੈ ਨਹੀਂਗਾ, ਫਿਰ ਉੱਥੋਂ ਗੱਡੀ ਦਾ ਕਿਰਾਇਆ ਦੇ ਕੇ ਵੀ ਮੁੜਨਾ ਹੀ ਆ।